वो आपस में भाई नहीं थे लेकिन एक ग्रुप के हिसाब से हमारा इतना प्यार था कि भाई नाम क्या मनो दुनिया का जितना तजर्बा वो सिखा गया छोटी उम्र में कोई सिखा भी नहीं सकता।
ਜੀ ਹਾਂ ਵਾਹ ਕਿਆ ਬਾਤ ਹਾਂ ਨਹੀਂ ਸਹੀ ਹੈ
जीत के तो उसकी कोई ज्यादा खुशी नहीं हारेगा कोई गम नहीं हाँ।
ਬਾਕੀ ਬੀਐਫਏ ਕੁਰੂਕਸ਼ੇਤਰ 'ਚ ਵੀ ਇਹ ਚੈਂਪੀਅਨ ਸੀ 28 ਪਲੱਸ ਦੇ ਕੇ ਤੇ ਧਨੌਲੇ।
ਬਾਤ ਹਾਰਾਂਗੇ ਤਾਂ ਕੁਛ ਸਿੱਖਾਂਗੇ ਬਾਈ ਹਾਂ ਹਾਂ ਬਿਲਕੁਲ।
हाँ कुछ भी भाई सीखते आए हाँ
ਸੁਖਵੀਰ ਬਾਈ ਪਹਿਲਾਂ ਤੈਨੂੰ ਸਾਡੀ ਸਮੁੱਚੀ ਟੀਮ ਦੇ ਵੱਲੋਂ ਜਿੰਨੇ ਵੀ ਮੀਡੀਆ ਅਦਾਰੇ ਆਏ ਆ ਸਾਰਿਆਂ ਦੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਵੀਰੇ ਤੁਹਾਨੂੰ।
हाँ जी बहुत बहुत बधाई जी सारे भाइयों ने मुबारक बधाई सब भाइयों ने।
ਹਾਂ। ਫਿਰ ਕਿੰਨਵਾਂ ਨੰਬਰ ਪ੍ਰਾਪਤ ਕਰ ਲਿਆ ਪਹਿਲ
अ, पहला नंबर है जी जो चैंपियन में है दो मजा आई है अपनी।
ਠੀਕ ਆ।
जो दूध Milking चुआई ते जो लगी है नी वो पहले नंबर ते रही है दोनों हाँ एक तो ग्रेडेड ते लगी थी किस्मत नादी मल थी और एक रेशमा थी वो चैंपियन में लगी थी वो भी पहले थे हाँ वो परले वाली है
ਹਾਂਜੀ। ਪ- ਦੋਨੋਂ ਪਹਿਲੇ ਨੰਬਰ ਤੇ ਰਹੀ ਹਾਂਜੀ। ਰੇਸ਼ਮਾ ਵਾਜੋ ਪਰ ਲਈ ਹੈ ਨਾ ਜੀ ਠੀਕ ਹੈ ਰੇਸ਼ਮਾ ਨੇ ਕਿੰਨਵਾਂ ਨੰਬਰ ਪ੍ਰਾਪਤ ਕਰ ਲਿਆ ਬਾਈ ਪਹਿਲਾ ਨੰਬਰ ਪ੍ਰਾਪਤ ਕਰ ਲਿਆ।
पहला है जी। हाँ जी
ਕਿੰਨਾ ਦੁੱਧ ਰਿਕਾਰਡ ਕਰਾ ਗਈ ਬਾਈ?
उनतीस किलो छह सौ कुछ ग्राम है जी
29 ਕਿਲੋ 600 ਕੁਝ ਗ੍ਰਾਮ ਆ ਪਰ ਕਹਿਣ ਤੋਂ ਭਾਵ ਆ ਵੀ ਜਾਂ ਤਾਂ ਬੁਲਟ ਤੇ ਜਾਏਂਗਾ ਜਾਂ ਟਰੈਕਟਰ ਤੇ ਦੋਵਾਂ ਦੇ ਵਿੱਚੋਂ ਇੱਕ
हाँ जी। नहीं आपा ने संतुष्टि है जी जैसा कमेटी फैसला करेगी आपा संतुष्ट हाँ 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 वो कोई दिक्कत नहीं जी कोई दिक्कत नहीं हाँ
ਠੀਕ ਹੈ ਨਹੀਂ ਕੋਈ ਤਾਂ ਜਾਂ ਤਾਂ ਅੱਜ ਫਕਾਰੇ ਫੋੜ ਦੇ ਮਰਾਏ ਜਾਂ ਦੁੱਖ ਦੁੱਖ ਕਰਾਏਗਾ ਇੱਕ ਤਾਂ ਚੀਜ਼ ਕਰੇਗਾ ਅੱਜ ਤੂੰ ਹਾਂ ਇਹ ਤਾਂ ਤੇਰੀ ਅੱਖ ਦੱਸਦੀ ਹੈ ਸੱਜਣਾ ਅੱਜ। ਹਾਂ, ਹੋਰ ਫਿਰ?
बहुत बढ़िया जी बहुत
ਠੀਕ ਠਾਕ। ਲਓ ਵੀ ਮਿੱਤਰੋ ਜਿਹੜੇ ਸਮੇਂ ਦੀ ਬੇਤਹੱਦ ਤੇ ਖਾਸ ਉਡੀਕ ਸੀ ਉਹ ਸਮਾਂ ਤੁਹਾਡੇ ਰੂਪ ਰੂਪ ਲੈ ਕੇ ਆ ਗਏ ਆ। ਇਸ ਟਾਈਮ ਮੈਂ ਮੌਜੂਦ ਹਾਂ ਚੜਿੱਕ ਮੇਲੇ ਤੇ ਤੇ ਮੋਗੇ ਜ਼ਿਲ੍ਹੇ ਦਾ ਇੱਕ ਵੱਡਾ ਮੇਲਾ ਵਾ ਚੜਿੱਕ ਮੇਲਾ ਬਹੁਤ ਲੰਮੇ ਸਮੇਂ ਦੇ ਬਾਅਦ ਇਹ ਲੱਗਿਆ ਵਾ। ਮੇਰੇ ਹਿਸਾਬ ਦੇ ਨਾਲ 2004 ਤੋਂ ਬਾਅਦ ਇਹ ਫੇਰ ਲੱਗਿਆ ਦੁਬਾਰਾ। ਔਰ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇਸ ਮੇਲੇ ਨੂੰ ਲਾਇਆ। ਔਰ ਸਭ ਤੋਂ ਵੱਡੇ ਸ਼ੁਕਰਗੁਜ਼ਾਰ ਆ ਜਿਹੜੇ ਇਸ ਮੇਲੇ ਦੇ ਵਿੱਚ ਐਪਰੀਸ਼ੀਏਟ ਕਰਨ ਦੇ ਲਈ ਆਪਣੇ ਜਾਨਵਰਾਂ ਨੂੰ ਲੈ ਕੇ ਆਏ। ਆਓ ਬਾਈ ਸੁਖਵੀਰ ਟਾਂਡੇ ਦੇ ਨਾਲ ਗੱਲਬਾਤ ਕਰਦੇ ਆ ਮੈਂ ਸਾਡੇ ਨਾਲ ਮੌਜੂਦ ਹੋਣਗੇ ਬਾਈ ਗੁਰਪ੍ਰੀਤ ਸਿੰਘ ਮਾਣੂਕੇ ਗਿੱਲ ਉਧਰਲੇ ਪਾਸੇ ਸੋਨੀ ਭੇਖਾ ਵੀਰਾ ਖੜਾ ਹੋਇਆ ਵੱਡੇ ਬਾਈ ਸਾਰੇ ਖੜੇ ਹੋਏ ਜ਼ਿੰਦਗੀ ਦੇ ਮਾਣ ਆ। ਸਾਰੇ ਭਰਾਵਾਂ ਦਾ ਹੀ ਬਹੁਤ ਧੰਨਵਾਦ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭਾਈ ਬਹੁਤ ਵਧੀਆ ਜੀ ਬਹੁਤ ਵਧੀਆ।
ਕੀ ਹਾਲ ਚਾਲ ਆ ਜੀ? ਰਾਮ ਰਾਮ ਸਾਰੇ ਭਾਈ ਰਾਤ ਜਾਂਦਾ ਰਹਿ ਹੋਰ ਠੀਕ ਠਾਕ ਆ?
ਰਾਮ ਰਾਮ ਸਤਿ ਸ੍ਰੀ ਅਕਾਲ ਸਾਰੇ ਭਾਈਆਂ ਨੇ ਜੀ। ਬਹੁਤ ਵਧੀਆ ਜੀ।
ਅੱਜ ਤੇਰੇ ਚਿਹਰੇ ਤੇ ਨੂਰ ਵੱਖਰਾ।
नहीं अपने यहाँ ही रहता जी आपा नहीं करते आपा जीत के तो उसकी कोई ज्यादा खुशी नहीं हारेगा कोई गम नहीं हाँ, एक नरेश भाई है लेकिन ਅਸੀਂ ਇਹ ਮੱਝ ਲਗਾਉਂਦੇ ਸੰਦੀਪ ਭਾਈ ਦਾ हमारा एक एक्सपायर हो गया अमेरिका रहा करता थे वो आपस में भाई नहीं थे लेकिन एक ग्रुप के हिसाब से हमारा इतना प्यार था कि भाई नाम ते हम उसी के नाम ते लगाते हैं Reshma भी भाई के नाम ते लगी है जी किस्मत हाँ हाँ भाई के संदीप भाई थे उनके नाम ते लगी।
ਜੀ ਠੀਕ ਹਾਂ ਨਹੀਂ ਸਹੀ ਆ ਜੀ। ਠੀਕ ਆ ਜੀ। जी जी। तीनों मत तीनों माजूसी भाई के नाम पर। ਹਾਂ, ਬਹੁਤ ਵੱਡਾ ਘਾਟਾ ਪੈ ਗਿਆ ਨਾ
भाई जी घाटा उसने जितना ठंडापन हमारे को वो सिखा गया मनो दुनिया का जितना तजर्बा वो सिखा गया छोटी उम्र में कोई सिखा भी नहीं सकता।
ਹਾਂ ਵਾਹ ਕਿਆ ਬਾਤ ਕੋਈ ਕੋਈ ਇਨਸਾਨ ਹੁੰਦਾ ਤੋਰਨ ਵਾਲਾ ਮੋੜਨ ਵਾਲੇ ਤੋਂ ਬਹੁਤ ਮਿਲ ਜਾਂਦਾ।
हाँ भाई जी बहुत दिमागदार था बहुत सिखा गया लेकिन चलो परमात्मा ने जो मंजूर था उसके आगे हम कुछ नहीं कर
ਹੂੰ ਹੂੰ ਸਹੀ ਬਾਤ ਆ। ਲੈ ਵੀ ਬਾਈ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਤੁਹਾਡੇ ਬਾਈ ਗੁਰਪ੍ਰੀਤ ਦੇ ਕੋਲੇ ਮੈਂ ਕੀ ਕਰਨਾ ਚਾਹੂੰਗਾ ਹਮ, ਹਾਂ ਬਾਈ ਗੁਰਪ੍ਰੀਤ ਮੈਂ ਨਹੀਂ ਇੱਕ ਵਾਰੀ ਨਾ ਤੇਰੇ ਮੂੰਹੋਂ ਮੈਂ ਬਾਈ ਨੂੰ ਵਧਾਈ ਤੇ ਰਿਕਾਰਡਿੰਗ ਦੇ ਵਿੱਚ ਦੇਣੀ ਸੁਣਨਾ ਚਾਹੂੰਗਾ ਤੂੰ ਐ ਨਾ ਉੱਤੋਂ ਉੱਤੋਂ ਦੇਈ ਜਾਂਦਾ ਹੋਵੇ।
हाँ गुरप्रीत भाई ने बहुत शौक कराया देखो ले
ਬਾਈ ਗੁਰਪ੍ਰੀਤ ਕਿਵੇਂ ਆ ਫਿਰ?
ਮੁਬਾਰਕਾਂ ਖੁਸ਼ ਆ ਮਨ ਬਹੁਤ ਜ਼ੋਰ ਲੱਗਿਆ ਪਿਆ ਸੀ ਤੇਰਾ ਵੀ ਹਨਾ
ਠੀਕ ਹੈ ਬਾਈ ਬਹੁਤ ਵਧੀਆ ਬਹੁਤ ਵਧੀਆ। ਬਹੁਤ ਜ਼ੋਰ ਲੱਗਿਆ। ਆਪਣੇ ਹੈਡ ਦਾ ਬਹੁਤ ਪੂਰਾ ਜ਼ੋਰ ਲੱਗਿਆ ਵਾ ਜੀ।
ਹਾਂ ਦੱਸਾਂ ਹੀ ਸ਼ੁਕਰ ਹਾਂ ਹਾਂ ਹਾਂ
नहीं भाई बहुत शौक कर रहे हैं देखो चाहे जगरावे हुए कुरुक्षेत्र हुए चाहे धनौला हुए चाहे इधर वाला हुए बहुत शौक कर है और भाई जी जब शौक बंदियां का होता नहीं जब ही जाके बंदा आगे बढ़ता है हाँ
ਬਿਲਕੁਲ ਜੀ ਬਿਲਕੁਲ ਸਹੀ ਗੱਲ। ਸਹੀ ਬਾਤ ਹੈ ਸਹੀ ਬਾਤ ਹੈ ਸੋ ਬਹੁਤ ਧੰਨਵਾਦ ਕਰਦੇ ਆ ਤੇ ਬਾਈ ਦੂਜੀ ਮੱਝ ਕਿਹੜੀ ਆਪਣੀ
दूजी वो किस्मत ना दी हैगी जी हाँ अरे ये बीच में ये थोड़ी अपसेट होगी इसमें ट्रैक्टर वाली कहते हो धनौले ट्रैक्टर जीता था नहीं वो ये वो ट्रैक्टर वाली है हाँ अच्छा वो पहले मोटरसाइकिल लेके आई थी अपने कुरुक्षेत्र तो अब भाई बुलेट वाली होगी
ਕਿਸਮਤ ਨਾ ਆਉਂਦਾ ਹੈ ਹਾਂ, ਠੀਕ ਹੈ। ਇਹ ਟਰੈਕਟਰ ਵਾਲੀ ਆ ਠੀਕ ਆ ਹਾਂ। ਵਾਹ ਬੁਲਟ ਵਾਲੀ ਹੋ ਗਈ ਆਪ ਤਾਂ ਦੁੱਖ ਦੁੱਖ ਹੋ ਗਈ ਇਹ ਨਾ ਵੀ ਪਾਲੇ ਪਟਾਕੇ ਪਾਈ ਜਾਵੇ ਪਿੰਡ ਦੇ ਵਿੱਚ ਜਾ ਕੇ ਹਾਂ, ਠੀਕ ਆ।
हाँ दुख दुख होगी। नहीं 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 पटाखे पाने वाले आए नहीं जी
ਹੋਰ ਕਿਹਦੇ ਪੰਗਾ ਪਾ ਲਵੇ ਤੇ ਬਾਈ ਫਿਰ ਜਿਹੜੀ ਉਹ ਮੱਝ ਆ ਉਹਨੇ ਕਿੰਨਾ ਦੁੱਧ ਰਿਕਾਰਡ ਕਰਵਾਤਾ
नहीं नहीं उसने 25 से थोड़ा घट रहेगी जी वो हाँ वो ग्रेडेड में है हाँ जी हाँ
25 ਜੇ ਥੋੜਾ ਘੱਟ ਉਹ ਗ੍ਰੇਡਡ ਮੇ ਫਿਰ ਮੰਨ ਲਾ ਵੀ ਜਿਹੜੀ ਜਾਣੀ ਕਹਿਣ ਤੋਂ ਭਾਵ ਟੌਪ ਦੇ ਮੋਹਰਾ ਦੇ ਵਿੱਚ ਨਾਮ ਉਹ ਦੋਵੇਂ ਤੁਹਾਡੇ ਹਾਸਲ ਹੋ ਗਿਆ ਪ੍ਰਮਾਤਮਾ
मुर्रा जिस तरह ये चैंपियन मुर्रा में आ गई वो ग्रेडेड में आ गई और उधर पासे जो नीली रावी में है मंजीत भाई की आई है मंजीत है भैंसवाल से नीली रावी में ट्रैक्टर जीत गई जी वो हाँ वो ट्रैक्टर क्लियर हो गया उसका और दूसरी भैंस थी जो उस भाई की वो जो चैंपियन से अलग कैटेगरी थी वो भी प्रथम स्थान है उसका हाँ जी हाँ ओ
ਹਾਂ। ਉਹ ਗ੍ਰੇਡ ਮਨਜੀਤ ਬਾਈ ਕੀ ਜੀ ਉਹ ਟਰੈਕਟਰ ਜੀਤ ਗਈ ਉਹ ਉਹ ਕੀ ਬਾਤ ਹੈ ਕੀ ਬਾਤ ਚਾਹੁੰਦੇ ਰਹੋ ਬਾਈ ਤੁਹਾਡੀ ਮਿਹਨਤ ਨੂੰ ਸਲਾਮ ਆ ਕਿਉਂਕਿ ਤੁਹਾਡੇ ਅੱਗੇ ਸਾਡਾ ਹਮੇਸ਼ਾ ਸਿਰ ਝੁਕਦਾ ਰਹੂਗਾ ਤੁਸੀਂ ਵੱਡੇ ਹੋ ਅਸੀਂ ਛੋਟੇ ਹਾਂ ਤੁਸੀਂ ਖਰੇ ਹੋ ਅਸੀਂ ਖੋਟੇ ਹਾਂ ਗੱਲਾਂ ਲਾਵਾਂਗੇ ਟਿਕਾਣੇ ਬਾਕੀ ਤੁਸੀਂ ਹੋ ਮੇਰੇ ਨਾਲ ਵੱਧ ਸਿਆਣੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜਿਉਂਦੇ ਰਹੋ ਗੁਰਪ੍ਰੀਤ ਬਾਈ ਤੁਹਾਡਾ ਵੀ ਬਹੁਤ ਬਹੁਤ ਸੋਨੀ ਬਾਈ ਲਵ ਤੈਨੂੰ ਵੀ ਵੀਰੇ ਇਹ ਬਾਈ ਦੀ ਵੀ ਮਿਹਨਤ ਆ ਬਾਈ ਸੋਨੀ ਬਾਈ ਆ ਜਿਹੜਾ ਤੁਸੀਂ ਵੇਖਦੇ ਪਏ ਕੈਮਰੇ ਦੇ ਵਿੱਚ ਸਭ ਤੋਂ ਵੱਧ ਜਾਨਵਰਾਂ ਦੇ ਵਿੱਚ ਮਿਹਨਤ ਬਾਈ ਲਾਉਂਦਾ ਕਿਉਂਕਿ ਜਿਉਂਦਾ ਰਿਹਾ ਬਾਈ ਸੋਨੀ ਬਾਈ ਤੈਨੂੰ ਵੀ ਸਲਾਮ ਆ ਵੀਰੇ ਤੇ ਬਾਈ ਇੱਕ ਵਾਰੀ ਪੁੱਤ ਲੈ ਵੀ ਉੱਤੋਂ ਦੀ ਜਾ ਕੇ ਮਈਆਂ ਜ਼ਰੂਰ ਵਿਖਾਇਆ ਜਿਨ੍ਹਾਂ ਨੇ ਬਾਜੀ ਮਾਰੀ ਆ ਕਿਤੇ ਮਈਆਂ ਨਾ ਦੇਖਣ ਸੁਖਬੀਰ ਨੂੰ ਵੇਖਿਓ ਹਾਂ
नहीं बड़े हो भाई जी, चलो आप कोशिश कर सकते हैं किसी भाई ਨੂੰ ਸਿਖਾਣ की हाँ धन्यवाद जी हाँ हाँ वो ਬੰਦੇ ਬੰਦੇ ਨੂੰ ਦਿਖਾਏ ਜਾਏ ਨੂੰ ਕਹਾਂਗੇ ਢੱਡ ਵੱਡਾ ਹੋ ਗਿਆ
ਕਹਿਣ ਸੁਖਬੀਰ ਹੀ ਫਸਟ ਆ ਗਿਆ ਮੱਝ ਤਾਂ ਦਿਖਾਈ ਨਹੀਂ ਹੈ ਨਾ ਬਾਈ ਸੁਖਬੀਰ ਵੀਰੇ ਲੈ ਬਾਈ ਆਹ ਮੱਝ ਪਹਿਲੇ ਨੰਬਰ ਤੇ ਆਈ ਹੈ ਦੇਖਦੇ ਆ ਜਿਹਦੇ ਸਿੰਗਾਂ ਦੇ ਉੱਤੇ ਕੱਪੜਾ ਬੰਨਣ ਦਾ ਕੀ ਰਾਜ ਹੁੰਦਾ ਬਾਈ ਸੁਖਬੀਰ
नहीं नहीं ये ठंड।
ਲਓ ਜੀ ਵੀਰੋ, ਰੇਸ਼ਮਾ ਮੱਝ ਦਿਖਾਉਂਦੇ ਆ।
ਦੇਖ ਸਕਦੇ ਹੋ ਇਹ ਚੈਂਪੀਅਨ ਕੈਟਾਗਰੀ ਦੇ ਵਿੱਚ ਚੈਂਪੀਅਨ ਬਣੀ ਹੈ।
ਇਹਨੇ ਦਿੱਤਾ ਸੀ ਚੈਂਪੀਅਨ ਕੈਟਾਗਰੀ 29 ਕਿਲੋ 600 ਕੁਛ ਗ੍ਰਾਮ। ਤੇ ਟਰੈਕਟਰ ਤੋਂ ਥੋੜ੍ਹਾ ਜਿਹਾ ਘੱਟ ਰਹਿ ਗਿਆ ਸੀਗਾ। 30 ਪਲੱਸ ਤੇ ਟਰੈਕਟਰ ਸੀਗਾ, ਬਾਕੀ ਕਮੇਟੀ ਦਾ ਫੈਸਲਾ ਵੀ ਮਿਲਦਾ ਹੈ ਨਹੀਂ।
ਕਿੰਨਾ ਦੁੱਧ ਕੱਢਿਆ?
ਬਾਕੀ ਤੁਸੀਂ ਨੇੜੇ ਦੇਖੋ, ਸਿੰਘਾਂ ਤੇ ਕੱਪੜਾ ਪਾਇਆ ਹੋਇਆ ਹੈਗਾ ਤੇ ਬਹੁਤ ਹੀ ਚੈਂਪੀਅਨ ਮੱਝ ਆ।
ਪਲੱਸ ਦੁੱਧ ਦੇ ਕੇ ਤੇ ਇਸ ਵਾਰ 30 ਦੇ ਕਰੀਬ ਇਹਨੇ ਦੁੱਧ ਕੱਢਿਆ।
ਬਾਕੀ ਬੀਐਫਏ ਕੁਰੂਕਸ਼ੇਤਰ ਚ ਵੀ ਇਹ ਚੈਂਪੀਅਨ ਸੀ 28 ਪਲੱਸ ਦੇ ਕੇ ਤੇ ਧਨੌਲੇ ਇਹਨੇ ਦਿੱਤਾ ਸੀ 25 ਪਲੱਸ ਦੁੱਧ।
ਥੋੜੇ ਜਿਹੇ ਗ੍ਰਾਮਾਂ ਦੇ ਫ਼ਰਕ ਤੇ ਪਰ ਬੁਲਟ ਨੇ ਜਿੱਤ ਲਿਆ।
ਬਾਕੀ ਥੋੜੇ ਜਿਹੇ ਗ੍ਰਾਮਾਂ ਨਾਲ ਹੀ ਇਹ ਟਰੈਕਟਰ ਤੋਂ ਰਹਿ ਗਈ ਆ, ਬਾਕੀ ਬੁਲਟ ਇਹ ਜਿੱਤ ਚੁੱਕੀ ਆ। ਤੁਸੀਂ ਸਾਈਡ ਤੋਂ ਦੇਖ ਸਕਦੇ ਹੋ ਪਿੱਛੋਂ ਆਰਡਰ ਖਾਲੀ ਹੋਇਆ ਹੋਇਆ ਹੈਗਾ।
ਸੰਦੀਪ ਬਾਈ ਨੇ ਹੈਂ। ਤੁਸੀਂ ਕਿਸਮਤ ਨਾਲ ਕਿਸਮਤ ਤੈਨੂੰ ਕਿਵੇਂ ਲੱਗੇ
ਇਹ ਦੇਖ ਸਕਦੇ ਹੋ ਤੁਸੀਂ ਧਨੌਲੇ ਤੋਂ ਜਿਹਨੇ ਟਰੈਕਟਰ ਦਿੱਤਾ ਸੀਗਾ, ਦਿੱਤਾ ਸੀ ਇਹ ਉਹ
ਬਾਕੀ ਵੀਰੇ ਇਹ ਮੱਝ ਆ ਜਿਹੜੀ ਇਹ ਧਨੌਲੇ ਤੋਂ ਜ- ਜੇਤੂ ਮੱਝ ਸੀਗੀ।
ਟਾਂਡਾ ਸੀਗੇ ਜਿਉਂਦੇ ਰਹੋ ਸ਼ੁਕਰੀਆ।
ਮੱਝ ਆ ਗਈ, ਦੇਖ ਸਕਦੇ।
ਬਾਕੀ ਇਹ ਮੁਰ੍ਹਾ ਦੇ ਵਿੱਚ ਜੇਤੂ ਸੀ ਅਮਿਤ ਢਾਂਡਾ ਦੀ ਮੱਝ।
ਤੇ ਆਪਾਂ ਨੂੰ ਪਿੱਛੋਂ ਵੀ ਦਿਖਾ ਦਿੰਦੇ ਤੇ ਇਹ ਆ ਗਈ ਕਿਸਮਤ ਮੱਝ। ਬਾਕੀ ਇਹ ਗ੍ਰੇਡਡ ਕੈਟਾਗਰੀ 'ਚ ਫਸਟ ਆਈ ਆ, ਤੁਸੀਂ ਦੇਖ ਸਕਦੇ ਹੋ।
ਦੇਖ ਸਕਦੇ ਹੋ ਕੈਟਾਗਰੀ ਦੇ ਵਿੱਚ ਫਸਟ ਆਈ ਹੈਗੀ।
25 ਤੋਂ ਥੋੜਾ ਜਿਹਾ ਘੱਟ ਰਹਿ ਗਿਆ ਸੀ ਦੁੱਧ। ਕਿਸਮਤ ਦਾ ਨਾਂ ਗਾ।
ਤਿੰਨੇ ਮੱਝਾਂ ਗਈਆਂ ਦੇਖੋ ਤੁਸੀਂ।
ਇਹ ਤਿੰਨੇ ਮੱਝਾਂ ਜਿੱਤੀਆਂ ਜਿਹੜੀਆਂ।
ਇਹ ਜਿੱਤ ਗਈਆਂ ਗਈਆਂ।
ਗ੍ਰੇਡਡ ਮੱਝ ਥੋੜਾ ਪਿੱਛੋਂ ਦਿਖਾ ਦਿੱਤੀ ਜਾਵੇ। ਆਰਡਰ ਹੁਣ ਖਾਲੀ ਹੋ ਚੁੱਕਿਆ ਹੈਗਾ। ਬਾਕੀ ਸਾਡੀਆਂ ਇਹੋ ਜਿਹੀਆਂ ਵੀਡੀਓ ਹੋਰ ਦੇਖਣ ਨੂੰ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਬਾਕੀ ਮੇਲੇ ਦੀਆਂ ਹੋਰ ਵੀਡੀਓ ਪਾਵਾਂਗੇ। ਧੰਨਵਾਦ ਜੀ।